ਏ ਮੈਂ ਇੱਕ ਵਾਰ ਦਿਨ ਸੋਚਿਆ ਆਪਣੇ ਦਿਮਾਗ ਦੇ ਵਿੱਚ ਮੇਰੇ ਗੱਲ ਆਈ ਵੀ ਫੀਮ ਨੂੰ ਲੋਕ ਕਾਲੀ ਕਹਿੰਦੇ ਆ ਹਾਂ ਉਹਦਾ ਰੰਗ ਕਾਲਾ ਹੈ ਹਾਂ ਕਾਲੇ ਤੋਂ ਭਾਵ ਹਨੇਰਾ ਹੈ ਗਮੀ ਹੈ ਹਾਂ ਤੇ ਪਰ ਆ ਜਿਹਨੂੰ ਚਿੱਟਾ ਕਹਿੰਦੇ ਆ ਹਾਂ ਇਹਨੇ ਕਿਹੜਾ ਕੋਈ ਰੰਗ ਲਾਤੇ ਹਾਂ ਅੱਗੇ ਕਹਿੰਦੇ ਅੱਗੇ ਜਿਹੜੇ ਕੋਈ ਫੀਮ ਜਾਂ ਭੁੱਕੀ ਵਾਲੇ ਸੀ ਉਹ ਤਾਂ ਕਹਿੰਦੇ ਕੰਮ ਵੀ ਕਰਦੇ ਬੜਾ ਹਾਂ ਤੇ ਗੱਲਾਂ ਵੀ ਸੁਣਾਉਂਦੇ ਲੱਖ ਲੱਖ ਦੀਆਂ ਆਪਾਂ ਕੋਈ ਫੀਮ ਤੇ ਭੁੱਕੀ ਦੀ ਵਕਾਲਤ ਨਹੀਂ ਕਰਦੇ ਪਰ ਇਹ ਕਹਿਣੇ ਚਾਹੁੰਦੇ ਆ ਵੀ ਆਹ ਚਿੱਟੇ ਚੰਦਰੇ ਨੇ ਰਵਿੰਦਰ ਕਾਲੀ ਫੀਮ ਕਹਾਤੀ ਚੰਗੀ ਚਿੱਟਾ मामा ਦੀ ਗੋਦ ਚੋਂ ਪੁੱਤ ਖਾਉਂਦਾ ਕਿਉਂ ਦੀ ਕਰੀ ਕਮਾਈ ਵੀ ਰੋੜ ਦਿੰਦਾ ਨੰਨੇ ਸੇਤ ਤੇ ਇੱਜਤ ਪਰਵਾਦ ਕਰਦਾ ਚੋਰੀ ਠੱਗੀ ਕੰਗਾਲੀ ਸੰਗ ਜੋੜ ਦਿੰਦਾ ਉਹ ਲਾਉਂਦਾ ਕੋਈ ਨਹੀਂ ਮੂਨ ਛੜੀਆਂ ਨੂੰ ਮੋ ਪਿਆਰ ਸਕੀਰੀਆਂ ਤੋੜ ਦਿੰਦਾ ਕਹੇ ਰੇਵਤੀ ਚਿੱਟੇ ਦਾ ਛੱਡ ਖੈੜਾ ਇਹ ਤਾਂ ਮਾਮਾ ਤੋਂ ਪੁੱਤ ਭਿੜ ਛੋੜ ਦਿੰਦਾ ਫੀਮੀ ਪੋਸਤੀ ਸੀ ਕਰਦੇ ਕੰਮ ਸਣਾਉਂਦੇ ਗੱਲਾਂ ਆ ਚਿੱਟੇ ਟੀਕਿਆ ਨੇ ਬਿਸ਼ਾਤੇ ਸੱਥਰ ਕਿਵੇਂ ਦੁੱਖ ਝੱਲਾਂ ਲੁੱਟ ਖੋਤੇ ਚੋਰੀ ਵੀ ਹੱਦਾਂ ਜਾਣ ਸਾਰੀਆਂ ਲੰਗੀ ਆ ਚਿੱਟੇ ਚੰਦਰੇ ਨੇ ਕਾਲੀ ਭੀਮ ਕਹਾਤੀ ਚੰਗੀ ਦੁੱਖ ਝੱਲ ਕੇ ਪੁੱਤ ਪਾਲੇ ਮਾਪਿਆਂ ਨਾਲ ਸਕੀਰੀ ਤੋੜੀ ਜੋ ਖੂਨ ਪਸੀਨੇ ਦੀ ਕਮਾਈ ਜਾਂਦੇ ਬਾਪ ਦੀ ਰੋੜੀ ਰਾਹ ਚੁਣ ਲਿਆ ਸਵਿਆਂ ਦਾ ਸਾਰੇ ਛੱਡ ਕੇ ਸਾਥੀ ਸੰਗੀ ਆ ਚਿੱਟੇ ਚੰਦਰੇ ਨੇ ਕਾਲੀ ਫੀਮ ਕਹਾਤੀ ਚੰਗੀ ਓ ਫੀਮੀ ਤੇ ਪੋਸਤੀ ਨੂੰ ਚੰਗਾ ਕਹਿਨੀ ਅਸੀਂ ਸਲਾਉਂਦੇ ਫੀਮੀ ਤੇ ਪੋਸਤੀ ਨੂੰ ਚੰਗਾ ਕਹਿਣਾ ਅਸੀਂ ਸਲਾਉਂਦੇ ਪਰ ਇਹ ਗੱਲ ਸੱਚੀ ਐ ਉਹ ਨਹੀਂ ਮਰਦੇ ਇਹ ਨਹੀਂ ਜਿਉਂਦੇ ਬਿਨ ਮੌਤ ਇਲਾਜ ਨਹੀਂ ਚਿਟਾ ਫੜ ਲੇਗਾ ਜਦ ਸੰਗੀ ਆ ਚਿੱਟੇ ਚੰਦਰੇ ਨੇ ਕਾਲੀ ਭੀਮ ਕਹਾਤੀ ਚੰਗੀ ਦੁੱਖ ਪੁੱਛੋ ਉਹ ਨਾ ਤੋਂ ਜਿਨ੍ਹਾਂ ਦੇ ਪੁੱਤ ਨਸ਼ਿਆਂ ਨੇ ਘੇਰੇ ਅਰਥੀ ਤੇ ਲੇਟਿਆਂ ਦੇ ਪੈਣਾ ਬੰਨੀ ਜਾਂਦੀ ਐ ਸੇਰੇ ਲੱਕ ਟੁੱਟ ਗਿਆ ਬਾਪੂ ਦਾ मिंदसूली ते टी आ चिटे चंद्रेने ਕਾਲੀ ਭੀਮ ਕਹਾਤੀ ਚੰਗੀ ਉਹ ਜਿੱਥੇ ਬਾਬੇ ਨਾਨਕ ਨੇ ਰੱਬੀ ਬਾਣੀ ਮੁਖੋਂ ਉਚਾਰੀ ਜਿੱਥੇ ਬਾਬੇ ਨਾਨਕ ਨੇ ਰੱਬੀ ਬਾਣੀ ਮੁਖੋਂ ਉਚਾਰੀ ਕਰੋ ਕਿਰਤ ਛਕੋ ਵੰਡ ਕੇ ਭਲਾ ਸਰਬਤ ਦਾ ਨਾਮ ਖੁਮਾਰੀ ਹੈ ਗੁਰਬਾਣੀ ਦਾ बजाउदा मरदा न सारंगी आ चिटे चंद्रेन काली भीम कहाती चंगी,